ਤਾਂ ਸਵੇਰੇ ਸਵੇਰੇ ਤੜਕਸਾਰ ਇੱਕ ਭਿਆਨਕ ਸੜਕੀ ਹਾਦਸਾ ਹੋ ਜਾਂਦਾ ਹੈ, ਜਦੋਂ ਫਲਾਈਓਵਰ ਦੇ ਉੱਪਰ ਟਿੱਪਰ ਪਲਟ ਜਾਂਦਾ ਹੈ। ਦੱਸਦੇ ਕਿ ਮਿੱਟੀ ਅਤੇ ਰੋੜੀ ਦੇ ਨਾਲ ਭਰਿਆ ਹੋਇਆ ਇਹ ਟਿੱਪਰ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ। ਦੱਸਦੀ ਕਿ ਲੁਧਿਆਣਾ ਫਿਰੋਜ਼ਪੁਰ ਫਲਾਈਓਵਰ ਦੇ ਉੱਤੇ ਇਹ ਭਿਆਨਕ ਦਰਦਨਾਕ ਹਾਦਸਾ ਵਾਪਰਿਆ ਹੈ, ਜਦੋਂ ਓਵਰਲੋਡ ਅਤੇ ਤੇਜ਼ ਰਫ਼ਤਾਰ ਟਿੱਪਰ ਪਲਟ ਜਾਂਦਾ ਹੈ, ਜਿਸ ਦੇ ਵਿੱਚ ਰੋੜੀ ਅਤੇ ਮਿੱਟੀ ਭਰੀ ਹੋਈ ਸੀ। ਤਾਂ ਜਿਸ ਤੋਂ ਬਾਅਦ ਟ੍ਰੈਫਿਕ ਇੰਚਾਰਜ ਨੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਟਿੱਪਰ ਨੂੰ ਸਾਈਡ ਕਰਵਾ ਕੇ ਰੋੜੀ ਅਤੇ ਮਿੱਟੀ ਨੂੰ ਉੱਥੋਂ ਹਟਵਾ ਕੇ ਟ੍ਰੈਫਿਕ ਨੂੰ ਮੁੜ ਤੋਂ ਦੁਬਾਰਾ ਸੁਚਾਰੂ ਰੂਪ ਦੇ ਵਿੱਚ ਚਾਲੂ ਕਰ ਦਿੱਤਾ ਜਾਂਦਾ ਹੈ। ਦੱਸਦੇ ਕਿ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹਾਲੇ ਤੱਕ ਟਿੱਪਰ ਦੇ ਮਾਲਕ ਦਾ ਕੁਝ ਪਤਾ ਨਹੀਂ ਲੱਗ ਸਕਿਆ ਕਿ ਕੌਣ ਹੈ, ਪਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋਇਆ। ਫਿਲਹਾਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਇਸ ਹਾਦਸੇ ਨੂੰ ਦੇਖਣ ਤੋਂ ਬਾਅਦ ਇੰਜ ਜਾਪਦਾ ਹੈ ਜਿਵੇਂ ਇਹ ਹਾਦਸਾ ਓਵਰਲੋਡਿੰਗ ਜਾਂ ਫਿਰ ਤੇਜ਼ ਰਫ਼ਤਾਰ ਦੇ ਕਹਿਰ ਦੇ ਕਾਰਨ ਵਾਪਰਿਆ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਮਾਲਕ ਉੱਥੋਂ ਇਸ ਦਾ ਫਰਾਰ ਦੱਸਿਆ ਜਾ ਰਿਹਾ, ਉਸ ਤੋਂ ਸਿੱਧੇ ਸਿੱਧੇ ਤੌਰ ਤੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਓਵਰਲੋਡਿੰਗ ਜਾਂ ਫਿਰ ਤੇਜ਼ ਰਫ਼ਤਾਰ ਦਾ ਕਹਿਰ ਹੈ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ। ਤਸਵੀਰਾਂ ਲੁਧਿਆਣੇ ਸ਼ਹਿਰ ਤੋਂ ਸਾਹਮਣੇ ਆਈਆਂ ਨੇ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮਿੱਟੀ ਅਤੇ ਰੋੜੀ ਦੇ ਨਾਲ ਭਰਿਆ ਹੋਇਆ ਟਿੱਪਰ ਪਲਟ ਜਾਂਦਾ ਹੈ ਤੇ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਮਿੱਟੀ ਤੇ ਮਿੱਟੀ ਹੀ ਇਕੱਠੀ ਤੁਹਾਨੂੰ ਦਿਖਾਈ ਦੇਵੇਗੀ। ਪਰ ਦੱਸਦੇ ਕਿ ਟ੍ਰੈਫਿਕ ਪੁਲਿਸ ਇੰਚਾਰਜ ਦੀ ਟੀਮ ਸਦਕਾ ਇਸ ਮਿੱਟੀ ਨੂੰ ਸਾਈਡ ਤੇ ਕਰਕੇ ਰਸਤਾ ਹੈ ਜਿਹੜਾ ਸੁਚਾਰੂ ਰੂਪ ਦੇ ਵਿੱਚ ਉਸ ਨੂੰ ਚਾਲੂ ਕਰ ਦਿੱਤਾ ਗਿਆ ਹੈ।
ਮੇਰਾ ਨਾਮ ASI Ranjot Singh, city traffic Ludhiana ਤੋਂ ਹੈ ਜੀ।
ਸਰ, ਕੀ ਹੋਇਆ ਜਿਹੜਾ ਹੈ?
ਸਰ, ਇਹ ਟ੍ਰੈਫਿਕ ਸਵੇਰੇ ਟਰਾਲਾ ਟਿੱਪਰ ਆ ਰਿਹਾ ਸੀਗਾ, ਇਹ ਸ਼ਾਇਦ ਓਵਰਲੋਡ ਹੋਊਗਾ ਜਾਂ ਇਹਦੇ ਕੋਲ ਕੋਈ ਕੰਟਰੋਲ ਨਹੀਂ ਹੋਇਆ। ਜਦੋਂ ਇਹਦਾ ਕੰਟਰੋਲ ਅਨਬੈਸੇ ਹੋ ਗਿਆ ਤਾਂ ਪਲਟ ਗਿਆ। ਬਸ ਪਲਟਣ ਨਾਲ ਸਾਰਾ ਰੋਡ ਬਲੌਕ ਹੋ ਗਿਆ ਤੇ ਬਾਕੀ ਜਾਨੀ ਜਾਂ ਮਾਲੀ ਨੁਕਸਾਨ ਤੋਂ ਬਚਾਅ ਹੈ ਇੰਨਾ ਕੁ।
ਡਰਾਈਵਰ ਕਿੱਦਾਂ, ਡਰਾਈਵਰ ਠੀਕ ਹੈ?
ਤੇ ਹਾਂ, ਡਰਾਈਵਰ ਠੀਕ ਹੈ ਬਿਲਕੁਲ। ਡਰਾਈਵਰ ਇਕੱਲਾ ਹੀ ਸੀਗਾ ਸ਼ਾਇਦ। ਹਾਂ, ਠੀਕ ਹੈ।
ਸਰ, ਪਤਾ ਲੱਗਿਆ ਕੁਛ ਕਿੱਥੋਂ ਆ ਰਹੇ ਸੀ, ਕਿੱਥੋਂ ਜਾ ਰਿਹਾ ਸੀਗਾ?
ਕੋਈ ਇਹ ਨਹੀਂ ਪਤਾ ਜੀ, ਇਹ ਤਾਂ ਇਧਰੋਂ ਆਏ ਸੀ, ਬੱਸ ਸਟੈਂਡ ਵੱਲੋਂ ਆਏ ਆ ਇਹ।
ਟਿੱਪਰ ਹੈ ਕਿੰਨਾ ਦਾ ਸਰ?
ਇਹ ਨਹੀਂ ਪਤਾ ਜੀ, ਮਾਲਕ ਆਏ ਸੀਗੇ, ਤੁਹਾਨੂੰ ਮਿਲੇ ਹੋਣੇ ਮਾਲਕ।
ਇਹ ਮਾਲਕ ਨੇ ਜਿਹੜੇ ਵਾਈਟ ਟੀ-ਸ਼ਰਟ ਵਾਲੇ ਖੜੇ ਨੇ?
ਇਹ ਸਵੇਰ ਦਾ ਤਾਂ ਇਹੀ ਘੁੰਮ ਰਹੇ ਆ, ਮੈਂ ਤਾਂ ਹੁਣ ਆਇਆ ਜੀ 8:30 ਵਜੇ, 8:45 ਵਜੇ।
ਸਰ, ਡਰਾਈਵਰ ਦਾ ਸਰ, ਡਰਾਈਵਰ ਦਾ ਕੁਛ ਪਤਾ ਲੱਗਿਆ ਜਦੋਂ ਇੱਥੇ ਟਿੱਪਰ ਪਲਟਿਆ?
ਡਿੱਗਿਆ ਸਵੇਰੇ ਆ 7 ਵਜੇ, 7:30 ਵਜੇ ਦੇ ਕਰੀਬ। ਡਰਾਈਵਰ ਆ ਨਾਲ ਹੀ ਆ, ਹੁਣੇ ਤਾਂ ਗਿਆ ਜੀ। ਆਹ ਹੁਣ ਵਿੱਚ ਬੈਠਾ ਸਰਦਾਰ ਜਿਹਾ ਵੀ ਡਰਾਈਵਰ ਹੀ ਆ ਉਹ ਲੈ ਗਿਆ, ਬਸ ਇਹੀ ਆ।
ਤੇ ਨਾਲ ਹੀ।
ਬਾਕੀ ਇਹ ਵੀ ਰਸਤਾ ਬਲੌਕ ਸੀਗਾ, ਉਹ ਕਰਵਾ ਰਹੇ ਆ ਖਾਲੀ ਹੁਣ।
ਕਿੰਨੇ ਵਜੇ ਗਿਰਿਆ ਸੀਗਾ?
7, 7:30 ਵਜੇ ਦੇ ਕਰੀਬ।
ਤਾਂ ਸਵੇਰੇ ਸਵੇਰੇ ਤੜਕਸਾਰ ਇੱਕ ਭਿਆਨਕ ਸੜਕੀ ਹਾਦਸਾ ਹੋ ਜਾਂਦਾ ਹੈ, ਜਦੋਂ ਫਲਾਈਓਵਰ ਦੇ ਉੱਪਰ ਟਿੱਪਰ ਪਲਟ ਜਾਂਦਾ ਹੈ। ਦੱਸਦੇ ਕਿ ਮਿੱਟੀ ਅਤੇ ਰੋੜੀ ਦੇ ਨਾਲ ਭਰਿਆ ਹੋਇਆ ਇਹ ਟਿੱਪਰ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ। ਦੱਸ ਦਈਏ ਕਿ ਲੁਧਿਆਣਾ ਫਿਰੋਜ਼ਪੁਰ ਫਲਾਈਓਵਰ ਦੇ ਉੱਤੇ ਇਹ ਭਿਆਨਕ ਦਰਦਨਾਕ ਹਾਦਸਾ ਵਾਪਰਿਆ ਹੈ, ਜਦੋਂ ਓਵਰਲੋਡ ਅਤੇ ਤੇਜ਼ ਰਫ਼ਤਾਰ ਟਿੱਪਰ ਪਲਟ ਜਾਂਦਾ ਹੈ, ਜਿਸ ਦੇ ਵਿੱਚ ਰੋੜੀ ਅਤੇ ਮਿੱਟੀ ਭਰੀ ਹੋਈ ਸੀ। ਤੇ ਜਿਸ ਤੋਂ ਬਾਅਦ ਟ੍ਰੈਫਿਕ ਇੰਚਾਰਜ ਨੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਟਿੱਪਰ ਨੂੰ ਸਾਈਡ ਕਰਵਾ ਕੇ ਰੋੜੀ ਅਤੇ ਮਿੱਟੀ ਨੂੰ ਉੱਥੋਂ ਹਟਵਾ ਕੇ ਟ੍ਰੈਫਿਕ ਨੂੰ ਮੁੜ ਤੋਂ ਦੁਬਾਰਾ ਸੁਚਾਰੂ ਰੂਪ ਦੇ ਵਿੱਚ ਚਾਲੂ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹਾਲੇ ਤੱਕ ਟਿੱਪਰ ਦੇ ਮਾਲਕ ਦਾ ਕੁਝ ਪਤਾ ਨਹੀਂ ਲੱਗ ਸਕਿਆ ਕਿ ਕੌਣ ਹੈ, ਪਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋਇਆ। ਫਿਲਹਾਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਇਸ ਹਾਦਸੇ ਨੂੰ ਦੇਖਣ ਤੋਂ ਬਾਅਦ ਇੰਜ ਜਾਪਦਾ ਹੈ ਜਿਵੇਂ ਇਹ ਹਾਦਸਾ ਓਵਰਲੋਡਿੰਗ ਜਾਂ ਫਿਰ ਤੇਜ਼ ਰਫ਼ਤਾਰ ਦੇ ਕਹਿਰ ਦੇ ਕਾਰਨ ਵਾਪਰਿਆ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਮਾਲਕ ਉੱਥੋਂ ਇਸ ਦਾ ਫਰਾਰ ਦੱਸਿਆ ਜਾ ਰਿਹਾ, ਉਸ ਤੋਂ ਸਿੱਧੇ ਸਿੱਧੇ ਤੌਰ ਤੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਓਵਰਲੋਡਿੰਗ ਜਾਂ ਫਿਰ ਤੇਜ਼ ਰਫ਼ਤਾਰ ਦਾ ਕਹਿਰ ਹੈ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ। ਤਸਵੀਰਾਂ ਲੁਧਿਆਣੇ ਸ਼ਹਿਰ ਤੋਂ ਸਾਹਮਣੇ ਆਈਆਂ ਨੇ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮਿੱਟੀ ਅਤੇ ਰੋੜੀ ਦੇ ਨਾਲ ਭਰਿਆ ਹੋਇਆ ਟਿੱਪਰ ਪਲਟ ਜਾਂਦਾ ਹੈ ਤੇ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਮਿੱਟੀ ਤੇ ਮਿੱਟੀ ਹੀ ਇਕੱਠੀ ਤੁਹਾਨੂੰ ਦਿਖਾਈ ਦੇਵੇਗੀ। ਪਰ ਦੱਸਦੇ ਕਿ ਟ੍ਰੈਫਿਕ ਪੁਲਿਸ ਇੰਚਾਰਜ ਦੀ ਟੀਮ ਸਦਕਾ ਇਸ ਮਿੱਟੀ ਨੂੰ ਸਾਈਡ ਤੇ ਕਰਕੇ ਰਸਤਾ ਹੈ ਜਿਹੜਾ ਸੁਚਾਰੂ ਰੂਪ ਦੇ ਵਿੱਚ ਉਸ ਨੂੰ ਚਾਲੂ ਕਰ ਦਿੱਤਾ ਗਿਆ ਹੈ।
ਮੇਰਾ ਨਾਮ ASI Ranjot Singh, city traffic Ludhiana ਤੋਂ ਹੈ ਜੀ।
ਸਰ, ਕੀ ਹੋਇਆ ਜਿਹੜਾ ਹੈ?
ਸਰ, ਇਹ ਟ੍ਰੈਫਿਕ ਸਵੇਰੇ ਟਰਾਲਾ ਟਿੱਪਰ ਆ ਰਿਹਾ ਸੀਗਾ, ਇਹ ਸ਼ਾਇਦ ਓਵਰਲੋਡ ਹੋਊਗਾ ਜਾਂ ਇਹਦੇ ਕੋਲ ਕੋਈ ਕੰਟਰੋਲ ਨਹੀਂ ਹੋਇਆ। ਜਦੋਂ ਇਹਦਾ ਕੰਟਰੋਲ ਅਨਬੈਲੈਂਸ ਹੋ ਗਿਆ ਤਾਂ ਪਲਟ ਗਿਆ। ਬਸ ਪਲਟਣ ਨਾਲ ਸਾਰਾ ਰੋਡ ਬਲੌਕ ਹੋ ਗਿਆ ਤੇ ਬਾਕੀ ਜਾਨੀ ਜਾਂ ਮਾਲੀ ਨੁਕਸਾਨ ਤੋਂ ਬਚਾਅ ਹੈ ਇੰਨਾ।
ਇਹ ਡਰਾਈਵਰ ਕਿੱਦਾਂ, ਡਰਾਈਵਰ ਠੀਕ ਹੈ?
ਤੇ ਹਾਂ, ਡਰਾਈਵਰ ਠੀਕ ਹੈ ਬਿਲਕੁਲ। ਡਰਾਈਵਰ ਇਕੱਲਾ ਹੀ ਸੀਗਾ ਸ਼ਾਇਦ, ਤਾਂ ਠੀਕ ਹੈ ਕੋਈ।
ਸਰ, ਪਤਾ ਲੱਗਿਆ ਕੁਛ ਕਿੱਥੋਂ ਆ ਰਹੇ ਸੀ, ਕਿੱਥੋਂ ਜਾ ਰਿਹਾ ਸੀਗਾ?
ਇਹ ਨਹੀਂ ਪਤਾ ਜੀ, ਇਹ ਤਾਂ ਇਧਰੋਂ ਆਏ ਸੀ, ਬੱਸ ਸਟੈਂਡ ਵੱਲੋਂ ਆਏ ਆ।
ਇਹ ਟਿੱਪਰ ਹੈ ਕਿੰਨਾ ਦਾ ਸਰ?
ਇਹ ਨਹੀਂ ਪਤਾ ਜੀ, ਮਾਲਕ ਆਏ ਸੀਗੇ, ਤੁਹਾਨੂੰ ਮਿਲੇ ਹੋਣੇ ਮਾਲਕ।
ਇਹ ਮਾਲਕ ਨੇ ਜਿਹੜੇ ਵਾਈਟ ਟੀ-ਸ਼ਰਟ ਵਾਲੇ ਖੜੇ ਨੇ?
ਇਹ ਸਵੇਰ ਦਾ ਤਾਂ ਇਹੀ ਘੁੰਮ ਰਹੇ ਆ, ਮੈਂ ਤਾਂ ਹੁਣ ਆਇਆ ਜੀ 8:30 ਵਜੇ, 8:45 ਵਜੇ।
ਸਰ, ਡਰਾਈਵਰ
ਡਿੱਗਿਆ ਸਵੇਰੇ ਆ 7 ਵਜੇ, 7:30 ਵਜੇ ਦੇ ਕਰੀਬ।
ਦਾ ਕੋਈ ਪਤਾ ਲੱਗਿਆ ਜਦੋਂ ਇੱਥੇ ਟਿੱਪਰ ਪਲਟਿਆ?
ਡਰਾਈਵਰ ਆ ਨਾਲ ਹੀ ਆ, ਹੁਣੇ ਤਾਂ ਗਿਆ ਜੀ। ਆਹ ਹੁਣ ਵਿੱਚ ਬੈਠਾ ਸਰਦਾਰ ਜਿਹਾ ਵੀ ਡਰਾਈਵਰ ਹੀ ਆ, ਉਹ ਲੈ ਗਿਆ, ਬਸ ਇਹੀ ਆ।
ਨਾਲ ਹੀ।
ਬਾਕੀ ਇਹ ਵੀ ਰਸਤਾ ਬਲੌਕ ਸੀਗਾ, ਉਹ ਕਰਵਾ ਰਹੇ ਆ ਖਾਲੀ ਹੁਣ।
ਕਿੰਨੇ ਵਜੇ ਗਿਰਿਆ ਸੀਗਾ?
7, 7:30 ਵਜੇ ਦੇ ਕਰੀਬ।
ਠੀਕ ਹੈ ਜੀ।